ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਹੋਸਟ Parmjeet bhakna ਤੇ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਇੱਕ ਲੈ ਕੇ ਹਾਜ਼ਰ ਹੋ ਚੁੱਕਿਆ ਜੀ। ਸੋ ਭਾਰਤ ਦੇ ਵਿੱਚ ਮੋਬਾਈਲਾਂ ਦੀ ਵਰਤੋਂ ਨੂੰ ਲੈ ਕੇ ਕਾਫੀ ਹੈਰਾਨੀਜਨਕ ਮਾਮਲੇ ਨਿਕਲ ਕੇ ਸਾਹਮਣੇ ਆਏ ਨੇ। ਸੋ ਅਕਸਰ ਪਤਾ ਹੁੰਦਾ ਜੀ ਕਿ ਹਰੇਕ ਬੰਦਾ ਮੋਬਾਈਲ ਨੂੰ ਲੈ ਕੇ ਕਾਫੀ ਸੀਰੀਅਸ ਰਹਿੰਦਾ ਜੀ। ਮੋਬਾਈਲ ਨਾਲ ਜੁੜੀਆਂ ਹੋਈਆਂ ਕਾਫੀ ਜਿਹੜੇ ਕਿ ਰੇਡੀਏਸ਼ਨ ਦੀ ਗੱਲ ਕਰੀਏ, ਚਾਹੇ ਫੋਟੋਆਂ ਦੀ ਜਾਂ ਸੈਲਫੀਆਂ ਦੀ ਗੱਲ ਕਰੀਏ। ਸੋ ਇੱਕ ਅਧਿਐਨ ਕੀਤਾ ਗਿਆ, ਭਾਰਤੀਆਂ ਦੇ ਮੋਬਾਈਲ ਵਰਤਣ ਦੀ ਆਦਤਾਂ ਨੂੰ ਲੈ ਕੇ ਸਰਵੇਖਣ ਕੀਤਾ ਗਿਆ ਤੇ ਸਰਵੇਖਣ ਦੇ ਵਿੱਚ ਕਾਫੀ ਹੈਰਾਨੀਜਨਕ ਨਤੀਜੇ ਜਿਹੜੇ ਕਿ ਨਿਕਲ ਕੇ ਸਾਹਮਣੇ ਆਏ ਨੇ। ਸੋ ਵੱਖ-ਵੱਖ ਭਾਰਤੀ ਯੂਨੀਵਰਸਿਟੀਆਂ ਵੱਲੋਂ ਕਰਵਾਏ ਗਏ ਸਰਵੇਖਣ 'ਚ ਪੁਸ਼ਟੀ ਕੀਤੀ ਗਈ ਹੈ ਕਿ ਇਹਨਾਂ ਸਰਵੇਖਣਾਂ ਦੇ ਮੁਤਾਬਕ ਜਿਹੜੇ ਕਿ ਸੈਲਫੀ ਲੈਂਦੇ ਦੁਨੀਆ ਭਰ 'ਚ ਹੋ ਰਹੀਆਂ ਮੌਤਾਂ ਜਿਹੜੀ ਕਿ ਪੰਜਾਹ ਪਰਸੈਂਟ ਇਕੱਲੇ ਭਾਰਤ ਦੇ ਵਿੱਚ ਹੀ ਹੁੰਦੇ ਆ ਜੀ। ਇੱਦਾਂ ਦੇ ਮਾਮਲੇ ਕਿ ਭਾਰਤ ਦੇ ਜਿਹੜੇ ਲੋਕ ਨੇ ਉਹ ਸੈਲਫੀਆਂ ਲੈਣ ਦੇ ਬੜੇ ਚਾਹਵਾਨ ਨੇ। ਇਸ ਤੋਂ ਇਲਾਵਾ ਇੱਕ ਸਰਵੇਖਣ ਵਿੱਚ ਸੈਮਸੰਗ ਵੱਲੋਂ ਕੀਤੇ ਗਏ ਇੱਕ ਸਰਵੇਖਣ ਦੇ ਵਿੱਚ ਲੋਕਾਂ ਵਿੱਚ ਜਿਹੜਾ ਕਿ ਆਉਣ ਜਾਣ ਲੱਗੇ ਗੱਲਬਾਤ ਦਾ ਜਿਹੜਾ ਕਿ ਸਰਵੇਖਣ ਕੀਤਾ ਗਿਆ ਸੀ, ਉਹਦੇ ਵਿੱਚ ਤਸਵੀਰਾਂ ਲੈਂਦੇ ਸਮੇਂ ਇਹ ਕੀਤੀ ਗਈ ਇਕੱਠੀ ਜਾਣਕਾਰੀ ਹੈ। ਸਰਵੇਖਣ ਦੇ ਮੁਤਾਬਕ ਜਿਹੜੇ ਕਿ ਸੱਠ ਪਰਸੈਂਟ ਭਾਰਤੀ ਨੇ ਉਹ ਚੱਲਦੀ ਗੱਡੀ 'ਚ ਦੋ ਪਹੀਆ ਵਾਹਨ ਦੇ ਉੱਪਰ ਆਪਣੇ ਮੋਬਾਈਲ ਨੂੰ ਯੂਜ਼ ਕਰਦੇ ਨੇ ਤੇ ਚੌਦਾਂ ਪਰਸੈਂਟ ਲੋਕ ਸੜਕਾਂ ਤੇ ਪੈਦਲ ਚੱਲਦਿਆਂ ਸੈਲਫੀਆਂ ਲੈਂਦੇ ਨੇ। ਸੋ ਭਾਰਤ ਦੇ ਬਾਰਾਂ ਸ਼ਹਿਰਾਂ ਦੇ ਵਿੱਚ ਇਦਾਂ ਦੇ ਸਰਵੇਖਣ ਕਰਵਾਏ ਗਏ ਆ ਜੀ, ਜਿਹਦੇ ਵਿੱਚ ਅਠਾਰਾਂ ਫੀਸਦੀ ਲੋਕਾਂ ਨੇ ਮੰਨਿਆ ਕਿ ਉਹ ਆਪਣੇ ਬੋਸ ਦੇ ਫੋਨ ਦਾ ਜਵਾਬ ਦਿੰਦੇ ਹੋਏ ਇਦਾਂ ਦੇ ਜਿਹੜੇ ਕੀ ਕੰਮ ਕਰਦੇ ਨੇ, ਇਸ ਕਰਕੇ ਉਹਨਾਂ ਨੂੰ ਫੋਨ ਅਟੈਂਡ ਕਰਨਾ ਪੈਂਦਾ, ਭਾਵੇਂ ਉਹ ਸੜਕ ਤੇ ਹੋਣ ਜਾਂ ਫਿਰ ਆਪਣੀ ਬਾਈਕ ਤੇ ਹੋਣ ਜਾਂ ਫਿਰ ਆਪਣੀ ਗੱਡੀ ਤੇ ਹੋਣ। ਸੋ ਸਰਕਾਰੀ ਅੰਕੜਿਆਂ ਦੀ ਗੱਲ ਕਰੀਏ, ਉਸ ਦੇ ਮੁਤਾਬਕ ਭਾਰਤ ਵਿੱਚ ਹਰ ਚਾਰ ਮਿੰਟ ਵਿੱਚ ਇੱਕ ਸੜਕ ਦੁਰਘਟਨਾ ਵਿੱਚ ਕਿਸੇ ਨਾ ਕਿਸੇ ਵਿਅਕਤੀ ਦੀ ਮੌਤ ਹੁੰਦੀ ਹੈ। ਸੋ ਇਹ ਜਿਹੜਾ ਸਰਵੇ ਹੈ ਕਾਫੀ ਹੈਰਾਨੀਜਨਕ ਸਰਵੇ ਇਸ ਨੂੰ ਕਹਿ ਸਕਦੇ ਹਾਂ। ਸੋ ਤੁਸੀਂ ਵੀ ਜੇਕਰ ਮੋਬਾਈਲ ਡਿਵਾਈਸ ਨੂੰ ਯੂਜ਼ ਕਰਦੇ ਹੋ ਤਾਂ ਸੇਫ ਜ਼ੋਨ ਦੇ ਵਿੱਚ ਜਾ ਕੇ ਇਸ ਮੋਬਾਈਲ ਨੂੰ ਯੂਜ਼ ਕਰਿਆ ਕਰੋ। ਇਹਦੇ ਜਿੰਨੇ ਫਾਇਦੇ ਨੇ ਉਸ ਤੋਂ ਜ਼ਿਆਦਾ ਨੁਕਸਾਨ ਵੀ ਨੇ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਦੇ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਅੱਜ ਸਾਡੇ YouTube channel AAJ news wala ਦੇ ਉੱਪਰ ਤੇ ਪਰਮਜੀਤ ਨੂੰ ਦੋ ਇਜਾਜ਼ਤ, ਪਿਆਰ ਭਰੀ ਸਤਿ ਸ੍ਰੀ ਅਕਾਲ।